ਲਓ ਜੀ, ਆਪਾਂ ਆ ਰਹੇ ਸੀਗੇ ਤਖਤੂਪੁਰਾ ਸਾਹਿਬ ਮੇਲੇ ਤੋਂ। ਸਾਨੂੰ ਰਾਸਤੇ 'ਚ ਮਿਲਿਆ ਆਪਣੇ ਪਿੰਡ ਬਲਾਸਪੁਰ ਤੋਂ ਬਹੁਤ ਹੀ ਭਗਤ ਬੰਦਾ, ਫੱਕਰ ਬੰਦਾ ਇੱਲੋ।
ਫੱਕਰ ਬੰਦਾ,
ਇਹਨੂੰ ਆਪਾਂ ਗੱਡੀ 'ਚ ਬਿਠਾ ਲਿਆ, ਇਹਨੂੰ ਆਪਾਂ ਪਿੰਡ ਛੱਡਣਾ ਹੈਗਾ। ਤੁਰਿਆ ਜਾਂਦਾ ਸੀ, ਸਾਡੀ ਨਿਗਾਹ ਪੈ ਗਿਆ।
ਇਲੋ ਇਲੋ ਦੀ ਜੈ।
ਹਾਂ,
ਇਲੋ ਫੱਕਰ ਬੰਦਾ ਵਿਚਾਰਾ।
ਹਾਂ।
ਦੇਖੋ
ਆਪਾਂ ਇਹਨੂੰ ਹੁਣ ਪਿੰਡ ਬਲਾਸਪੁਰ ਛੱਡਾਂਗੇ।
ਹਾਂ।
ਚਲੋ ਜੀ ਡਾਕਟਰ ਸਾਹਿਬ।
ਠੀਕ ਹੈ, ਚਲੋ।
ਦੇਖ ਆਂਦਾ ਫਿਰ?
ਦੇਖਾਂਗੇ ਦੇਖਾਂਗੇ।
ਕੀ ਕੁਛ ਦੇਖਿਆ ਫਿਰ ਉੱਥੇ?
ਉੱਥੇ ਕਬੱਡੀ ਦੇਖੀ ਆ।
ਹਾਂ।
ਤੇ ਨਾਲੇ ਕਥਾ।
ਅੱਛਾ, ਕਿੰਨੇ ਵਜੇ ਗਿਆ ਸੀ ਤੜਕਿਓਂ?
ਨੌ ਵਜੇ ਆਏ ਸੀ।
ਨੌ ਵਜੇ ਆਈ। ਕਾਸ ਤੇ ਆਇਆ ਸੀਗਾ ਉਧਰੋਂ?
ਹਾਂ, ਖਾ ਤੁਰ ਕੇ ਆਇਆ ਸੀ।
ਤੁਰ ਕੇ ਆਇਆ ਸੀ। ਹੁਣ ਵੀ ਤੁਰ ਕੇ ਜਾਣਾ ਸੀ ਤੂੰ ਜੇ ਨਾ ਬਿਠਾਉਂਦੇ ਸੀ ਤੈਨੂੰ ਹਨਾ?
ਹੁਣ ਮੈਂ ਤੁਰ ਕੇ ਆਉਣਾ ਸੀ।
ਤੇ ਸਾਰਾ ਦਿਨ ਸਾਰਾ ਦਿਨ ਜਾਏਗਾ ਮੇਲੇ ਤੇ ਫਿਰ?
ਸਾਰਾ ਦਿਨ ਲਾ ਲਾਇਆ ਲਾਤਾ।
ਨਹੀਂ ਨਹੀਂ, ਫਿਰ ਦੁਬਾਰਾ ਜਾਏਗਾ ਹੁਣ? ਚਾਰ ਦਿਨ ਹੁੰਦਾ।
ਉਹਨਾਂ ਨੇ ਸੰਤਾਂ ਨੇ ਚਿਰ ਲਾਤਾ।
ਮੇਲਾ ਚਾਰ ਦਿਨ ਹੁੰਦਾ ਹੈਗਾ।
ਨਾ ਨਹੀਂ, ਚਾ- ਨਹੀਂ, ਚਾਰ ਦਿਨ ਤਾਂ ਹੁੰਦਾ।
ਹਾਂ।
ਉਹ ਸੰਤਾਂ ਨੇ ਚਿਰ ਲਾਤਾ।
ਅੱਛਾ, ਨਹੀਂ ਹੁਣ ਕੱਲ ਨੂੰ ਫਿਰ ਜਾਏਗਾ?
ਉਹ ਲੱਗੀ ਦੋ ਵਜੇ, ਉਹ ਲੱਗੀ ਦੋ ਵਜੇ ਲੱਗੀ ਸੀ।
ਅੱਛਾ।
ਦੋ ਵਜੇ ਕਥਾ ਕਰਨ ਲੱਗੇ।
ਤੇ ਅੱਠ ਨੇ ਹਟੇ ਆ।
ਹਾਂ, ਦੋ ਤੋਂ, ਹਾਂ।
ਹਾਂ, ਦੋ ਤੋਂ ਲਾ ਕੇ ਪੰਜ ਵਜੇ ਤੱਕ।
ਤੇ ਤੂੰ ਹੁਣ ਕੱਲ ਨੂੰ ਜਾਏਗਾ ਫਿਰ ਮੇਲੇ ਤੇ?
ਨਾ, ਹੁਣ ਤਾਂ ਜਾਵਾਂ, ਜਾਇਆ ਕਰਾਂਗਾ, ਵਿਹਲੇ ਹੀ ਆ।
ਹਾਂ, ਮੇਲਾ ਚਾਰ ਦਿਨ ਜਾਏਗਾ।
ਚਾਰ ਦਿਨ ਮਿਲਾ।
ਮੇਲਾ ਚਾਰ ਦਿਨਾਂ ਦਾ।
ਹਾਂ।
ਚਾਰ ਦਿਨ ਦਾ ਮੇਲਾ।
ਹਾਂ, ਮੇਲਾ ਇਲੂ ਇਲੂ ਕਰਦਾ।
ਹੂੰ।
ਇਹ ਤਾਂ।